ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਲੋਕ ਭਲਾਈ ਆਰਮੀ ਗਰੁੱਪ ਅਕੈਡਮੀ ਪਿੰਡ ਕੋਟ ਕਰੋੜ ਕਲਾਂ ਵਾਸਤੇ ਬਹੁਤ ਹੀ ਜਿਹੜੀ ਉਹ ਖੁਸ਼ੀ ਦੀ ਗੱਲ ਹੈ, ਮਾਣ ਦੀ ਗੱਲ ਹੈ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਲੋਕ ਭਲਾਈ ਆਰਮੀ ਗਰੁੱਪ ਅਕੈਡਮੀ ਪਿੰਡ ਕੋਟ ਕਰੋੜ ਕਲਾਂ ਵੱਲੋਂ ਜੋ ਬੱਚਿਆਂ ਨੂੰ ਫ੍ਰੀ ਜਿਹੜੀ ਟ੍ਰੇਨਿੰਗ ਉਹ ਦਿੱਤੀ ਜਾਂਦੀ ਹੈ, ਪੇਪਰ ਦੀ ਤਿਆਰੀ ਕਰਾਈ ਜਾਂਦੀ ਹੈ, ਆਰਮੀ ਦੀ ਤਿਆਰੀ ਕਰਾਈ ਜਾਂਦੀ ਹੈ। ਸਾਡੇ ਜਿਹੜੇ ਟੀਚਰ ਸਾਹਿਬਾਨ ਹੈ, ਉਸਤਾਦ ਕੁਲਵਿੰਦਰ ਔਰ ਹਰਪ੍ਰੀਤ, ਸਾਰੇ ਬੜੀ ਮਿਹਨਤ ਤੇ ਮੁਸ਼ੱਕਤ ਦੇ ਨਾਲ ਇੱਕ ਇੱਕ ਚੀਜ਼ ਨੂੰ ਬਹੁਤ ਬਰੀਕੀ ਦੇ ਨਾਲ ਦੇਖ ਕੇ ਜਿਹੜੀ ਇਹ ਅਕੈਡਮੀ ਦੀ ਜਿਹੜੀ ਰੂਪਰੇਖਾ ਕੀਤੀ ਜਾਂਦੀ ਹੈ। ਤੇ ਅੱਜ ਸਾਨੂੰ ਮਾਣ ਹੈ ਕਿ ਸਾਡਾ ਜਿਹੜਾ ਜਵਾਨ ਹੈ, ਉਹ ਪਹਿਲੀ ਛੁੱਟੀ ਜਿਹੜੀ ਆ, ਉਹ ਅੱਜ ਆਪਦੇ ਪਰਿਵਾਰ ਦੇ ਵਿੱਚ, ਅਕੈਡਮੀ ਦੇ ਵਿੱਚ ਜਿਹੜਾ ਆਇਆ। ਤੇ ਜਦੋਂ ਵੀ ਸਾਡਾ ਕੋਈ ਜਵਾਨ ਪਹਿਲੀ ਛੁੱਟੀ ਆਉਂਦਾ ਵਾ, ਤਾਂ ਅਸੀਂ ਸਾਰੇ ਜਾਣੇ ਜਿੰਨੇ ਵੀ ਆ ਇਕੱਠੇ ਹੋ ਕੇ ਖੁਸ਼ੀਆਂ ਦੇ ਵਿੱਚ ਸ਼ਾਮਲ ਹੁੰਨੇ ਆ। ਇਹ ਸਾਰੇ ਜਿੰਨੇ ਵੀ ਨੌਜਵਾਨ ਤੁਸੀਂ ਦੇਖ ਰਹੇ ਹੋ, ਇਹ ਸਾਰੇ ਅਕੈਡਮੀ ਦੇ ਵਿੱਚ ਜਿਹੜੀ ਉਹ ਟ੍ਰੇਨਿੰਗ ਕਰਦੇ ਆ। ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਇਹਨਾਂ ਸਾਰਿਆਂ ਨੂੰ ਜਿਹੜਾ ਉਹ ਇਹਨਾਂ ਦਾ ਜਿਹੜਾ ਮੁੱਦਾ ਉਹ ਹਾਸਲ ਹੋਵੇ, ਇਹਨਾਂ ਸਾਰਿਆਂ ਨੂੰ ਜਿਹੜੀ ਜੌਬ ਮਿਲੇ ਤੇ ਇਸੇ ਤਰ੍ਹਾਂ ਇੱਕ ਇੱਕ ਕਰਕੇ ਅਸੀਂ ਸਾਰਿਆਂ ਨੂੰ ਜਿਹੜਾ ਖੁਸ਼ੀਆਂ ਖੁਸ਼ੀਆਂ ਦੇ ਨਾਲ ਜਿਹੜਾ ਉਹ ਲੈ ਕੇ ਆਈਏ। ਤੇ ਮੈਂ ਕਹਾਂਗਾ ਦੋ ਸ਼ਬਦ ਸਾਡੇ ਟ੍ਰੇਨਰ ਉਹ ਵੀ ਜ਼ਰੂਰ ਬੋਲਣ ਤੇ ਦੱਸਣ ਆਪਣੀ ਅਕੈਡਮੀ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ ਵਾਲੀ ਗੱਲ ਆ ਜੀ, ਆਪਣੇ ਧਰਮਵੀਰ ਵੀਰ ਅੱਜ ਟ੍ਰੇਨਿੰਗ ਕਰਕੇ ਛੁੱਟੀ ਆਇਆ। ਬੜੀ ਖੁਸ਼ੀ ਦੀ ਗੱਲ ਆ ਸਾਡੇ ਲੋਕ ਭਲਾਈ ਆਰਮੀ ਗਰੁੱਪ ਲਈ ਔਰ ਸਾਰਿਆਂ ਲਈ ਬਹੁਤ ਖੁਸ਼ੀ ਦੀ ਗੱਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।